Welcome to Kultaj vlog. ਅੱਜ ਆ ਕੁਲਤਾਜ ਦੀ ਪਹਿਲੀ ਰੱਖੜੀ। ਦੇਖੋ ਟਿੱਡੂ ਜਿਹਾ ਕਿਵੇਂ ਦੇਖਣ ਲੱਗਿਆ, ਰੌਣਕਾਂ ਲੱਗੀਆਂ ਹੋਈਆਂ ਏ। ਪਤਾ ਏ ਇਹਦੀ ਅੱਜ ਪਹਿਲੀ ਰੱਖੜੀ ਆ। ਚਲੋ, ਹੁਣ ਆਊ ਕੁਲਤਾਜ ਦੀ ਵਾਰੀ। ਮੰਮਾ ਨੇ ਪਹਿਲਾਂ ਉਹਨੂੰ ਹੀ ਬੰਨ੍ਹੀ ਹੈ ਰੱਖੜੀ। ਇਹਨੇ ਅੱਜ ਬਹੁਤ ਮੁਸ਼ਕਿਲ ਬਣਾਈ ਹੈ ਸਾਰਿਆਂ ਤੋਂ ਰੱਖੜੀ। ਕੋਈ ਨਾ, ਪਹਿਲੀ ਸੀ, ਕੋਈ ਨਾ, ਥੋੜੀ ਥੋੜੀ ਕੁ ਐਕਸਪੀਰੀਅੰਸ ਆ ਜੂ। ਹੁਣ ਬੰਨ੍ਹੀ ਕੁਲਤਾਜ ਦੀ ਛੋਟੀ ਮਾਸੀ ਨੇ ਰੱਖੜੀ।
ਉਹ ਬੂਆ ਏ।
ਬੂਆ ਏ। ਚਲੋ ਚਲੋ, ਫੋਟੋਆਂ ਤੂੰ ਕਰਾ ਲੋ। ਹੁਣ ਆਊਗੀ ਕੁਲਤਾਜ ਦੀ ਵੱਡੀ ਬੂਆ। ਵਾਓ, ਕੁਲਤਾਜ ਨੂੰ ਅੱਜ ਗਿਫਟ ਵੀ ਇੰਨੇ ਮਿਲੇ ਆ। ਪਹਿਲੀ ਰੱਖੜੀ ਆ ਨਾ, ਤਾਂ ਕਰਕੇ। ਕਮਲ ਮਮਾ ਮੁਸ਼ਕਿਲ ਨਾਲ ਹੀ ਬਣਾਊ ਇਹ ਤਾਂ, ਤੁਹਾਤੋਂ ਜਿੰਨੀ ਮਰਜ਼ੀ ਹੈਲਪ ਕਰਾ ਲਓ ਸਾਰਿਆਂ ਤੋਂ। ਇਹ ਤਾਂ ਥੱਕ ਗਿਆ, ਇਹ ਤਾਂ ਡਾਂਸਿੰਗ ਡਾਂਸਿੰਗ ਕਰਨ ਲੱਗ ਗਿਆ ਸੀ। ਗਰਮੀ ਬਹੁਤ ਆ। ਚਲੋ, ਰੱਖੜੀ ਪੁੱਤ ਬਣਾਣੀ ਓ ਪੈਣੀ ਆ। ਦੇਖੋ ਨਾਨੀ ਕਿਵੇਂ ਪਿਆਰ ਕਰਨ ਲੱਗੀ ਆ ਇਹਦੀ ਤਾਂ। ਨਾਨੀ ਇਹਨੂੰ ਬਹੁਤ ਪਿਆਰ ਕਰਦੀ ਆ। ਕੋਈ ਨਾ ਟਿੱਡੂਆ, ਬਣਾ ਲਾ, ਬਣਾ ਲਾ, ਬਹੁਤ ਦਿਨਾਂ ਬਾਅਦ ਤਿਉਹਾਰ ਆਂਦਾ। ਆਈ ਛੋਟੀ ਬੂਆ ਦੀ ਵਾਰੀ। ਮੰਮਾ ਦੇ, ਕਮਲ ਮੰਮਾ ਨੇ ਤੇ ਮਾਮੀ ਨੇ ਉਹਨੂੰ ਬਹੁਤ ਸੋਹਣੇ ਗਿਫਟ ਦਿੱਤੇ। ਹੁਣ ਆ ਗਿਆ ਚਾਚੂ ਕੋਲ, ਇਹਨੇ ਖੂਬ ਮਸਤੀ ਕੀਤੀ।
ਡਿੰਗਾ ਲਾਕਾ, ਡਿੰਗਾ ਲਾਕਾ।
ਡਿੰਗਾ ਲਾਕਾ, ਡਿੰਗਾ ਲਾਕਾ, ਡਿੰਗਾ। ਚਾਚੂ ਨਾਲ ਖੇਡ ਕੇ ਮੰਮਾ ਕੋਲ ਗਿਆ। ਮੰਮਾ ਨੇ ਇਹਨੂੰ ਗੋਦੀ 'ਚ ਬਿਠਾਇਆ। ਇਹ ਤਾਂ ਬਹੁਤ ਮਸਤੀ ਕਰਦਾ ਏ। ਫਿਰ ਟਿੱਡੂ ਮੇਰੇ ਨਾਲ ਖੇਡਿਆ, ਮੈਂ ਉਹਨੂੰ ਬਹੁਤ ਖਿਲਾਇਆ, ਉਹਨੇ ਤਾਂ ਮੇਰੇ ਮੂੰਹ 'ਚ ਉਂਗਲੀ ਪਾ ਲਈ। ਅਸੀਂ ਦੋਨੋਂ ਤਾਂ ਬਹੁਤ ਖੇਡੇ। ਇਹਨੇ ਮੇਰੇ ਮੂੰਹ 'ਚ ਉਂਗਲੀ ਪਾਤੀ ਸੀ। ਫਿਰ ਮੈਂ ਆਈ ਮਿਆਉ ਮਿਆਉ ਮਿਆਉ। ਨਾਲ ਤੋਂ ਖੇਡਣ ਦਾ ਬਹੁਤ ਮਜ਼ਾ ਆਉਂਦਾ ਏ। ਦੇਖੋ ਮੈਂ ਇੰਨਾ ਕਿੰਨਾ ਖੁਸ਼ ਆ ਇਹ। ਇਹਨੇ ਪਾਪਾ ਨੇ ਆਵਾਜ਼ ਮਾਰੀ, ਪਾਪਾ ਵੱਲ ਦੇਖਣ ਲੱਗ ਗਿਆ। ਇਹਨੂੰ ਸਮਝਾ ਰਿਹਾ ਸੀ, ਮੈਂ ਨਾ ਪੰਗੇ ਨਾ ਲਈਂ। ਆਪਣੇ ਪਾਪਾ ਕੋਲ ਦੇਖੋ, ਠੁਮਕ ਠੁਮਕ ਕਰਕੇ ਜਾਊਗਾ। ਦੇਖੋ, ਪਾਪਾ ਨੇ ਇਹਨੂੰ ਚੱਕ ਲਿਆ। ਪਾਪਾ ਨੇ, ਉਹ ਤਾਂ ਮੇਰਾ ਮਾਮੂ ਆ, ਉਹਨੇ ਮਾਮੂ ਨਾਲ ਬਹੁਤ ਮਸਤੀ ਕੀਤੀ। ਮਾਮੂ ਨੇ ਉਹਨੂੰ ਪਾਣੀ ਵੀ ਦਿੱਤੀ। ਇਹ ਕਹਿੰਦਾ, ਬੈੱਡ ਤੇ ਛੱਡੋ, ਬੈੱਡ ਤੇ ਗਾਹ ਪਾਣਾ। ਆਪਾਂ ਵੀ ਉੱਥੇ ਪਹੁੰਚ ਗਏ, ਉੱਥੇ ਉਹਨੂੰ ਗੱਤਾ ਦਿਖ ਗਿਆ।
ਛੋਟੇ ਬੱਚਿਆਂ ਨੂੰ ਜੋ ਵੀ ਖਾਣ ਨੂੰ ਮਿਲ ਜਾਵੇ, ਉਹਨਾਂ ਨੂੰ ਤਾਂ ਸਾਰਾ ਹੀ ਖਾਣਾ। ਮੈਂ ਵੀ ਪਹਿਲਾਂ ਐਵੇਂ ਹੀ ਕਰਦਾ ਹੁੰਦਾ ਸੀ। ਹੁਣ ਮੈਂ ਵੱਡਾ ਹੋ ਗਿਆ, ਮੈਨੂੰ ਸਮਝ ਆ ਗਈ। ਮਾਮੂ ਨੇ ਉਹਨੂੰ ਸਮਝਾਇਆ, ਨਹੀਂ ਖਾਣਾ ਗੱਤਾ। ਕਿੱਥੇ ਮੰਨਦਾ ਏ, ਇਹਨੇ ਨਹੀਂ ਮੰਨਣਾ। ਪਾਪਾ ਨੇ ਉਹਨੂੰ ਮਾਰੀ ਆਵਾਜ਼, ਪਾਪਾ ਨੂੰ ਦੇਖ ਕੇ ਤਾਂ ਉਹ ਸਮਝ ਹੀ ਗਿਆ। ਦੇਖੋ ਕਿਵੇਂ ਬਾਰ ਬਾਰ ਸੰਘੀ ਜਾਂਦਾ ਏ। Hello, hello, hello. Okay, bye.